ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਨਿਊਜ਼ ਹੁਣੇ ਹੁਣੇ ਦੇਖੀ ਤਾਂ ਵੈਸੇ ਤਾਂ ਤੁਹਾਡੇ ਤੱਕ ਪਹੁੰਚ ਗਈ ਹੋਏਗੀ, ਵੈਸੇ ਮੈਨੂੰ ਲੱਗਿਆ ਕਿ ਚੱਲ ਜਿਨ੍ਹਾਂ ਤੱਕ ਨਹੀਂ ਪਹੁੰਚੀ ਉਹਨਾਂ ਤੱਕ ਪਹੁੰਚਾ ਦਿੱਤੀ ਜਾਵੇ। ਦੋ ਸਾਲ ਦੀ ਬੱਚੀ ਸੀ ਜਿਹੜੀ ਦਿਲਰੋਜ਼, ਜਿਸ ਨੂੰ ਉਹਨਾਂ ਦੀ ਗਵਾਂਢਣ ਨੇ ਹੈ ਨਾ ਬਹੁਤ ਹੀ ਬੇਰਹਿਮੀ ਨਾਲ ਉਹਦਾ ਕਤਲ ਕਰਤਾ ਸੀ ਅਤੇ ਅੱਜ ਉਸ ਗੁਨੇਗਾਰ ਨੂੰ ਆਖਰਕਾਰ ਸਜ਼ਾ ਮਿਲ ਗਈ, ਉਹਦੇ ਗੁਨਾਹਾਂ ਦੀ ਸਜ਼ਾ ਮਿਲ ਗਈ ਅਤੇ ਉਹਦੇ ਮਾਂ ਪਿਓ ਨੂੰ ਸ਼ਾਇਦ ਥੋੜ੍ਹੀ ਜਿਹੀ ਸ਼ਾਂਤੀ ਮਿਲ ਸਕੇ, ਪਰ ਸ਼ਾਂਤੀ ਤਾਂ ਨਹੀਂ ਮਿਲ ਸਕਦੀ ਕਿਉਂਕਿ ਉਹਨਾਂ ਨੇ ਆਪਣਾ ਬੱਚਾ ਖੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਕੁਛ ਰਾਹਤ ਮਿਲੂਗੀ ਕਿ ਜੋ ਕੁਛ ਉਹਨਾਂ ਦੀ ਬੱਚੀ ਨਾਲ ਹੋਇਆ ਅਤੇ ਉਸ ਗੁਨੇਗਾਰ ਨੇ, ਉਸ ਗਵਾਂਢਣ ਨੇ ਜੋ ਉਸ ਨਾਲ ਕੀਤਾ, ਉਸ ਨੂੰ ਉਸਦੀ ਸਜ਼ਾ ਮਿਲ ਗਈ। ਅਤੇ ਦੂਜੇ ਪਾਸੇ ਆਪਾਂ ਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਆਪਣੇ ਬੱਚੇ ਦਾ ਧਿਆਨ ਖੁਦ ਰੱਖੋ, ਕਦੇ ਵੀ ਕਿਸੇ 'ਤੇ ਅੰਨ੍ਹਾ ਯਕੀਨ ਨਾ ਕਰੋ, ਕਿਉਂਕਿ ਅੱਜ ਕੱਲ੍ਹ ਕਲਯੁੱਗ ਹੈ, ਇੱਕ ਬੰਦਾ ਦੂਜੇ ਬੰਦੇ ਨੂੰ ਦੇਖ ਕੇ ਨਹੀਂ ਜਰਦਾ। ਇਸ ਲਈ ਪਲੀਜ਼ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਬਹੁਤ ਜ਼ਿਆਦਾ ਕੇਸ ਹੋ ਰਹੇ ਨੇ ਜਿਸ ਦੇ ਵਿੱਚ ਬੱਚਿਆਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਜਿੱਥੋਂ ਤੱਕ ਹੋ ਸਕੇ, ਜਿੰਨਾ ਹੋ ਸਕੇ ਆਪਣੇ ਬੱਚਿਆਂ ਦੇ ਆਲੇ ਦੁਆਲੇ ਰਹੋ, ਉਹਨਾਂ ਦਾ ਸਾਇਆ ਬਣ ਕੇ। ਅਤੇ ਇਸੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਧੰਨਵਾਦ ਜੀ।